ਔਰ ਨੈਤਿਕਤਾ ਕਿੱਥੋਂ ਆਉਣੀ ਸੀ? ਜਿਹੜੀ ਨੈਤਿਕਤਾ ਨੂੰ ਭਾਲਦੇ ਨੇ ਅੱਜ, ਕਰਪਸ਼ਨ ਜਿਹੜੀ ਕਰਦੇ ਨੇ ਲੋਕਾਂ ਦੇ ਪੈਸੇ ਦੀ, ਤੁਹਾਡਾ ਬੇਸ ਹੀ ਗਲਤ ਹੈ, ਤੁਸੀਂ ਪੜ੍ਹਾਈ ਉਹ ਗਲਤ ਹੈ ਤੁਹਾਡੀ। ਜਿਹੜੀ ਬੁੱਧ ਪੈਸੇ ਨੂੰ ਦੇਖ ਕੇ ਬਿਖ ਕਹੇ ਧਰੋਹ ਨਹੀਂ ਕਰਨਾ ਕੁਛ ਵੀ ਹੋ ਜਾਏ, ਉਹ ਤਾਂ ਧਰੋਹ ਕਰ ਰਹੇ ਨੇ, ਸੇਵਾ ਕਰਕੇ ਕਰ ਰਹੇ ਹੋ ਕਰਪਸ਼ਨ, ਤੇ ਧਰੋਹ ਹੈ ਪਬਲਿਕ ਨਾਲ। ਪਬਲਿਕ ਪਰਮੇਸ਼ਰ ਦਾ ਰੂਪ ਹੈ, ਉਹ ਦੇਸ਼ ਨਾਲ ਧਰੋਹ ਕਰ ਰਹੇ ਹੋ ਤੁਸੀਂ, ਦੇਸ਼ ਭਗਤੀ ਦੀ ਗੱਲ ਕਰ ਰਹੇ ਹੋ ਮੂੰਹ ਤੋਂ, ਮੂੰਹ ਤੋਂ ਦੇਸ਼ ਭਗਤੀ ਹੈ, ਐਕਚੁਅਲੀ ਦੇਸ਼ ਨਾਲ ਧਰੋਹ ਹੈ। ਜਿਹੜੇ ਪਬਲਿਕ ਦੇ ਪੈਸੇ ਨੇ ਖਾ ਜਾਣੇ ਧਰੋਹ ਹੈ, ਦੇਸ਼ ਨਾਲ ਧਰੋਹ ਹੈ। ਦੇਸ਼ ਪਬਲਿਕ ਦਾ ਹੀ ਹੈ, ਦੇਸ਼ ਕਿਹੜਾ ਮਿੱਟੀ ਨੂੰ ਕਹਿੰਦੇ ਨੇ? ਜੇ ਪਬਲਿਕ ਨਹੀਂ ਤਾਂ ਦੇਸ਼ ਕੀ ਹੈ? ਇਹਨੂੰ ਸੂਰਜ ਨੂੰ ਨਹੀਂ ਕਹਿੰਦੇ ਦੇਸ਼ ਹੈ, ਚੰਦਰਮਾ ਤੇ ਆਬਾਦੀ ਨਹੀਂ, ਦੇਸ਼ ਨਹੀਂ ਕਹਿੰਦੇ, ਮੰਗਲ ਤੇ ਆਬਾਦੀ ਨਹੀਂ, ਦੇਸ਼ ਨਹੀਂ ਕਹਿੰਦੇ। ਦੇਸ਼ ਉੱਥੇ ਹੈ ਜਿੱਥੇ ਆਬਾਦੀ ਹੋਵੇ। ਪਬਲਿਕ ਤਾਂ ਦੇਸ਼ ਹੈ, ਪਬਲਿਕ ਨਹੀਂ ਤਾਂ ਦੇਸ਼ ਕਾਹਦਾ? ਉਹ ਤਾਂ ਇੱਕ ਪਲੈਨਟ ਹੈ। ਫਿਰ ਪਬਲਿਕ ਦੇ ਬਿਨਾਂ ਦੇਸ਼ ਨਹੀਂ ਹੁੰਦਾ, ਪਲੈਨਟ ਹੁੰਦਾ। ਦੇਸ਼ ਪ੍ਰਦੇਸ਼ ਉੱਥੇ ਹੁੰਦਾ ਜਿੱਥੇ ਪਬਲਿਕ ਹੋਵੇ। ਤੇ ਉਹਨਾਂ ਦੀ ਬੈਨੀਫਿਟ ਵਾਸਤੇ ਤੁਸੀਂ ਲੀਡਰ ਬਣਦੇ ਹੋ, ਸੇਵਾ ਕਰਨ ਦੀ ਗੱਲ ਕਰਦੇ ਹੋ ਤੇ ਕਰਦੇ ਹੋ ਧਰੋਹ। ਕਿਉਂ? ਪੜ੍ਹਾਈ ਜਿਹੜੀ ਧਰੋਹ ਤੋਂ ਧਰੋਹ ਨਾ ਕਰਨ ਵਾਲੀ ਪੜ੍ਹਾਈ ਹੈ ਨਾ, ਧਰੋਹ ਨਹੀਂ ਕਰਨਾ ਪੱਕਾ ਹੋ ਜਾਊਗਾ, ਧਰੋਹ ਨਹੀਂ ਕਰਨਾ, ਉਹ ਪੜ੍ਹਾਈ ਨਹੀਂ ਪੜ੍ਹਦੇ, ਉਹ ਪੜ੍ਹਾਈ ਨਹੀਂ ਪੜ੍ਹਾਈ ਪੜ੍ਹਾਈ ਪੜ੍ਹਾਉਂਦੇ ਨਹੀਂ ਉਹ। ਕਿਉਂ? ਜਿੰਨੀਆਂ ਵੀ ਮੱਤਾਂ ਨੇ ਇਸ ਮੱਤ ਦੇ ਬਿਨਾਂ ਸਾਰੀਆਂ ਨੇ ਸੱਚ ਨਾਲ ਧਰੋਹ ਕੀਤਾ ਹੋਇਆ, ਸਾਰੀਆਂ ਮੱਤਾਂ ਮਾਇਆ ਧਾਰੀਆਂ ਦੀਆਂ ਨੇ, ਸੱਚ ਤਾਂ ਸਾਰਿਆਂ ਨੇ ਛੱਡਿਆ ਹੋਇਆ। ਜਿਹੜਾ ਗੁਰੂ ਬਣਿਆ ਹੋਇਆ ਉਹਨੇ ਤਾਂ ਧਰੋਹ ਕੀਤਾ ਹੋਇਆ, ਅਸਲੀ ਗੁਰੂ ਤੇ ਤਾਂ ਸ਼ਰੀਕ ਬਣਿਆ ਖੜਾ ਹੈ। ਜਿਹੜਾ ਸ਼ਰੀਕ ਹੈ ਖੁਦਾ ਹੈ, ਉਹ ਧਰੋਹ ਕਰੀ ਖੜਾ। ਕਿਹਦੇ ਨਾਲ? ਅਸਲੀ ਖੁਦਾ ਨਾਲ। ਉਹ ਮਾਵਾਸੀ, ਉਹ ਮਾਵਾਸੀ ਧਰੋਹ ਕੀ ਹੁੰਦਾ? ਬਗਾਵਤ, ਵਿਦਰੋਹ। ਜਿਹੜਾ ਵਿਦਰੋਹ ਹੈ ਉਹਦਾ ਹੀ ਧਰੋਹ ਬਣਿਆ। ਹਕੂਮਤ ਦੇ ਖਿਲਾਫ ਵਿਦਰੋਹ ਕਰ ਦੇਣਾ, ਹਕੂਮਤ ਦੇ ਖਿਲਾਫ ਵਿਦਰੋਹ ਹੀ ਹੈ, ਸੰਵਿਧਾਨ ਦੇ ਖਿਲਾਫ ਵਿਦਰੋਹ ਹੋਇਆ ਹੋਇਆ ਅੱਜ। ਜਿਹੜੇ ਜੇਲ੍ਹਾਂ 'ਚ ਬੈਠੇ ਨੇ ਕਰਪਸ਼ਨ ਕਰਕੇ, ਅਸਲ 'ਚ ਵਿਦਰੋਹ ਹੀ ਹੈ ਇਹ ਸੰਵਿਧਾਨ ਦੇ ਖਿਲਾਫ। ਕਸਮ ਖਾਧੀ ਹੈ ਸੰਵਿਧਾਨ ਦੀ, ਵਿਦਰੋਹ ਕਰੀ ਜਾਂਦੇ ਹੋ, ਇਹ ਵਿਦਰੋਹ ਹੈ। ਉਥਲ ਪੁਥਲ ਹੋਈ ਪਈ ਹੈ, ਅਸ਼ਾਂਤੀ ਹੈ ਮੁਲਕ ਦੇ ਵਿੱਚ, ਹਾਲਾਤ ਖਰਾਬ ਨੇ।
ਕਿਉਂ? ਪੜ੍ਹਾਈ ਠੀਕ ਨਹੀਂ ਹੈ, ਪੜ੍ਹਾਈ ਗਲਤ ਹੈ। ਨੈਤਿਕਤਾ ਦੀ ਪੜ੍ਹਾਈ ਪੜ੍ਹਾਉਂਦੇ, ਫੇਰ ਉਹਨੂੰ ਪਾਵਰ ਦਿੰਦੇ। ਟੈਸਟਡ ਆਦਮੀ ਨੂੰ ਪਾਵਰ ਦੇਣੀ ਚਾਹੀਦੀ ਹੈ। ਨੈਤਿਕਤਾ ਤਾਂ ਉਹਦੀ ਥੀਓ ਨਹੀਂ, ਪਾਵਰ ਲੈ ਗਿਆ ਝੂਠ ਬੋਲ ਕੇ ਲੋਕਾਂ ਨੂੰ, ਝੂਠ ਬੋਲ ਕੇ ਪਾਵਰਾਂ ਨਹੀਂ ਲੈਂਦੇ, ਸਾਰੇ ਝੂਠੇ ਵਾਅਦੇ ਕਰਕੇ ਹੀ ਆਉਂਦੇ ਨੇ ਅੱਗੇ। ਪਬਲਿਕ 'ਚ ਨਾ ਨੈਤਿਕ ਨੈਤਿਕਤਾ ਨਾ ਪਬਲਿਕ ਵਿੱਚ ਹੈ, ਪਬਲਿਕ ਮੂਰਖਾਂ ਤੇ ਘੋਰਾਂ ਦੀ ਭਰੀ ਹੋਈ ਹੈ ਤੇ ਲੀਡਰ ਚੋਰ ਹਰਾਮਖੋਰ ਨੇ, ਚਾਹੇ ਉਹ ਧਾਰਮਿਕ ਸੀਗੇ ਚਾਹੇ ਉਹ ਦੂਏ ਸੀ। ਕੁਛ ਚੋਰ ਹਰਾਮਖੋਰ ਨੇ, ਕੁਛ ਮੂਰਖਾਂ ਤੇ ਘੋਰ ਨੇ। ਗੁਰਬਾਣੀ ਇਹ ਕਹਿੰਦੀ ਹੈ। ਉਹ ਕਿੱਥੇ ਨੇ? ਇੱਥੇ ਹੀ ਨੇ, ਜਿੱਥੇ ਦੇਖੇ ਹੋਣੇ ਗੁਰੂ ਨਾਨਕ ਨੇ ਉੱਥੇ ਕਹੇ ਨੇ। ਅੱਜ ਉਹ ਪ੍ਰਗਟ ਹੋ ਕੇ ਗੱਲ ਮੂਹਰੇ ਆ ਗਈ। ਬੜੇ ਬੜੇ ਸੰਤ ਨੰਗੇ ਹੁੰਦੇ ਜਾਈ ਜਾਂਦੇ ਨੇ, ਸਾਬਤ ਹੋਈ ਜਾਂਦਾ ਚੋਰ ਹਰਾਮਖੋਰ। ਬੜੇ ਬੜੇ ਲੀਡਰ ਨੰਗੇ ਹੋਈ ਜਾਂਦੇ ਨੇ। ਉਹ ਗੱਲ ਗੁਰਬਾਣੀ ਦੀ ਤਿੰਨਾਂ ਕਾਲਾਂ ਜਿਹੜੀ ਕਹੀ ਹੋਈ ਹੈ ਸੱਚ ਹੁੰਦੀ ਜਾਪਦੀ ਹੈ ਸਾਨੂੰ ਇਸ ਵਕਤ। ਅੱਜ ਦੇ ਸੰਦਰਭ ਦੇ ਵਿੱਚ ਬਾਣੀ ਸੱਚੀ ਹੈ। ਇਸੇ ਕਰਕੇ ਗੁਰਬਾਣੀ ਨੂੰ ਹੁਣ ਵਰਲਡ ਲੈਵਲ ਤੇ ਚਾਹੁੰਦੇ ਨੇ, ਅੰਦਰੋਂ ਸਾਰੇ ਮਹਿਸੂਸ ਕਰਦੇ ਨੇ ਵੀ ਧਰਮ ਇੱਕ ਬਣਾਓ ਵਰਲਡ ਦਾ, ਜੇ ਬਚਣਾ। ਨਹੀਂ ਬਚਣਾ ਬਈ ਤੁਹਾਡੀ ਮਰਜ਼ੀ ਹੈ। ਅਮੀਰ ਆਦਮੀ ਬਚਣਾ ਚਾਹੁੰਦਾ ਹੁੰਦਾ, ਮਰਨਾ ਨਹੀਂ ਚਾਹੁੰਦਾ ਹੁੰਦਾ। ਜਿਹੜਾ ਗਰੀਬ ਹੈ, ਤੰਗ ਹੈ, ਉਹ ਮਰਨਾ ਚਾਹੁੰਦਾ ਹੁੰਦਾ। ਨਾਂਗਾ ਜਿਹੜਾ ਹੈ ਨਾਂਗਾ, ਜੇ ਕਿਸ਼ਤੀ 'ਚ ਬੈਠਾ ਹੋਵੇ, ਆ ਜਾਏ ਤੂਫਾਨ, ਉਹ ਕਹਿੰਦਾ ਛੇਤੀ ਡੋਬ। ਰੱਬ ਨੂੰ ਕਹਿੰਦਾ ਛੇਤੀ ਡੋਬ, ਖਹਿੜਾ ਛੁੱਟੇ। ਕਹਿੰਦਾ ਨਾਂਗਾ ਮਾਰੇ ਚਾਂਗਾ ਕਿਸ਼ਤੀ ਡੋਬਣ ਨੂੰ। ਉਹ ਕਿਸ਼ਤੀ ਡੋਬਣ ਨੂੰ ਖੁਸ਼ ਹੁੰਦਾ, ਛਾਲਾਂ ਮਾਰਦਾ ਜੇ ਡੁੱਬ ਜਾਏ। ਇਹ ਵੀ ਨਾਲ ਡੁੱਬਣਗੇ ਜਿਹੜੇ ਰੋਜ਼ ਕਰਪਸ਼ਨ ਕਰਦੇ ਨੇ। ਉਹ ਨਹੀਂ ਡੁੱਬਣਾ ਚਾਹੁੰਦੇ ਜਿਨ੍ਹਾਂ ਨੇ ਡੂੰਘੀ ਕਰਕੇ ਨੀਂਹ ਖੁਦਾਈ ਹੈ, ਉੱਪਰ ਮੰਡਪ ਛਾਏ ਨੇ, ਉਹ ਕਦੋਂ ਡੁੱਬਣਾ ਚਾਹੁੰਦੇ ਨੇ? ਨਹੀਂ ਡੁੱਬਣਾ ਚਾਹੁੰਦੇ ਉਹ। ਹੁਣ ਜੇ ਨਹੀਂ ਡੁੱਬਣਾ ਤਾਂ ਸੱਚ ਦੇ ਘਰ ਚ ਆ ਜਾਓ, ਤਾਂ ਬਿਲਕੁਲ ਯੂ ਟਰਨ ਲੈਣਾ ਪਊਗਾ ਜੇ ਬਚਣਾ। ਥੋੜਾ ਬਹੁਤਾ ਯੂ ਟਰਨ ਨਹੀਂ ਸਰਨਾ, ਥੋੜੀ ਬਹੁਤੀ ਬਦਲਾਅ ਕਰ ਲਓ, ਫੇਰ ਉਹੀ ਕਰ ਲਾਂਗੇ ਸ਼ੁਰੂ, ਇਹਦਾ ਨਹੀਂ ਹੋਣੀ ਗੱਲ। ਇਹ ਹਫਤਾ ਦਸ ਦਿਨ ਦਵਾਈ ਖਾ ਲਓ, ਜਦ ਥੋੜਾ ਜਿਹਾ ਆਰਾਮ ਆ ਗਿਆ ਫਿਰ ਉਹੀ ਸ਼ੁਰੂ ਕਰ ਦਾਂਗੇ। ਵੀ ਭਾਈ ਮਹੀਨਾ ਕੁ ਦਾਰੂ ਨਹੀਂ ਪੀਂਦੇ, ਡਾਕਟਰ ਕਹਿੰਦਾ ਮਰ ਜਾਏਗਾ ਦਵਾ ਪੀ ਕੇ, ਦਾਰੂ ਪੀ ਕੇ ਮਰ, ਜੇ ਪੀਂਦਾ ਰਿਹਾ ਚੱਲ ਮਹੀਨਾ ਕੁ ਛੱਡ ਦਿੰਦੇ ਹਾਂ ਜਾਂ ਘੱਟ ਕਰ ਲੈਂਦੇ ਹਾਂ, ਨਹੀਂ ਸਰਨਾ ਇਹਦਾ।
ਜੇ ਡਾਕਟਰ ਕਹਿੰਦਾ ਉਹਦੀ ਗੱਲ ਮੰਨਣੀ ਓ ਪਊਗੀ। ਜੇ ਜਿਉਣਾ ਚਾਹੁੰਦੇ ਹੋ ਡਾਕਟਰ ਦੀ ਸਲਾਹ ਮੰਨਣੀ ਓ ਪਊਗੀ। ਇੱਥੇ ਮੇਰਾ ਵੈਦ ਗੁਰੂ ਗੋਬਿੰਦ।
ਗੋਬਿੰਦ
ਜੇ ਸੰਸਾਰ ਚਾਹੁੰਦਾ ਸੁੱਖ, ਡਿਪਰੈਸ਼ਨ ਚੋਂ ਬਾਹਰ ਨਿਕਲਣਾ, ਜੇ ਸੰਸਾਰ ਚਾਹੁੰਦਾ ਪੀਸ ਆਫ ਮਾਈਂਡ ਦੀ ਜ਼ਿੰਦਗੀ ਜਿਉਣਾ, ਤਾਂ ਇਹ ਗੁਰੂ ਗੋਬਿੰਦ ਦੀ ਗੱਲ ਮੰਨ ਲਓ, ਤਾਂ ਵੇਦ ਬਾਣੀ ਨੂੰ ਮੰਨ ਲਓ। ਛੱਡੋ ਗੁਰਬਾਣੀ ਨਹੀਂ ਅਸੀਂ ਕਹਿੰਦੇ, ਵੇਦ ਬਾਣੀ ਨੂੰ ਮੰਨ ਲਓ। ਵੇਦ ਬਾਣੀ ਗੁਰਬਾਣੀ ਇੱਕੋ ਹੀ ਗੱਲ ਹੈ। ਅੱਜ ਦੀ ਭਾਸ਼ਾ ਜਾਂ ਸੰਸਕ੍ਰਿਤ ਭਾਸ਼ਾ ਜਾਂ ਭਾਸ਼ਾ ਦਾ ਹੀ ਫਰਕ ਹੈ। ਜੇ ਨਹੀਂ ਫਰਕ ਤਾਂ ਮਿਲਾ ਕੇ ਦੇਖ ਲਓ। ਓਏ ਉਹਨੂੰ ਮੰਨ ਲਿਓ, ਉਹਨੂੰ ਛੱਡ ਦਿਓ, ਮਿਲਾ ਕੇ ਦੇਖ ਲਓ। ਜਿਹੜੀ ਗੱਲ ਇਹ 'ਚ ਗਲਤ ਹੋਊ ਨਾ ਮੰਨਿਓ, ਪਰ ਜੇ ਉਹਨੂੰ ਵੀ ਨਹੀਂ ਮੰਨਣਾ ਫਿਰ ਆ ਮੰਦਰਾਂ ਵਾਲੇ ਤਾਂ ਗਏ ਸਾਰੇ, ਹਿੰਦੂ ਤਾਂ ਗਿਆ, ਹਿੰਦੂ ਦੇ ਪੱਲੇ ਨਹੀਂ ਕੁਛ ਹੈਗਾ।
ਵੇਦ ਨੂੰ ਛੱਡ ਕੇ,
ਵੇਦ ਨੂੰ ਜੇ ਛੱਡ ਕੇ ਇੰਡੀਆ 'ਚ ਨਹੀਂ ਰਹਿ ਸਕਦਾ ਉਹ। ਇੰਡੀਆ ਦੇ ਵਿੱਚ ਵੇਦ ਬਣੇ ਨੇ, ਵਰਲਡ ਨੇ ਮੰਨੇ ਨੇ। ਜਿਹੜਾ ਵੇਦ ਤੋਂ ਖਿਲਾਫ ਹੈ ਇੰਡੀਆ 'ਚ ਰਹਿਣ ਦਾ ਉਹਦਾ ਕੋਈ ਹੱਕ ਨਹੀਂ। ਹਿੰਦੂ ਨੂੰ ਨਹੀਂ ਅਸੀਂ ਮੰਨਦੇ, ਹਿੰਦੂ ਨੇ ਹਿੰਦੂਆਂ ਦਾ ਦੇਸ਼ ਨਹੀਂ ਹੈ ਇਹ, ਵੇਦਾਚਾਰੀਆਂ ਦਾ ਦੇਸ਼ ਹੈ, ਵੇਦਾਚਾਰੀਆਂ ਦਾ ਦੇਸ਼ ਹੈ। ਜਿਹੜੇ ਵੇਦ ਨੂੰ ਨਹੀਂ ਮੰਨਦੇ ਉਹ ਇੰਡੀਆ 'ਚ ਨਹੀਂ ਰਹਿ ਸਕਦੇ, ਜਿੱਥੇ ਮਰਜ਼ੀ ਚਲੇ ਜਾਣ। ਇਹ ਜਵਾਬ ਹੈ ਹਿੰਦੂਤਵ ਵਾਲਿਆਂ ਨੂੰ। ਵੇਦ ਸੱਚ ਦੀ ਗੱਲ ਕਰਦੇ ਨੇ, ਹਿੰਦੂ ਨੇ ਕਦੇ ਅੱਜ ਤਾਈਂ ਸੱਚ ਬੋਲਿਆ ਹੀ ਨਹੀਂ। ਦੱਸਣ ਕਿ ਕਿਹੜਾ ਗ੍ਰੰਥ ਹੈ ਹਿੰਦੂਆਂ ਦਾ ਸੱਚਾ? ਸੱਚ ਦੇ ਆਧਾਰ ਤੇ ਹਿੰਦੂਆਂ ਦਾ ਇੱਕ ਗ੍ਰੰਥ ਦੱਸਣ ਕਿਹੜਾ?
ਵੇਦਾਂ ਨੂੰ ਛੱਡ ਕੇ।
ਵੇਦ ਵੇਦ ਤਾਂ ਅਲੱਗ ਨੇ, ਇਹਨਾਂ ਨੇ ਸਿਮਰਤ ਸ਼ਾਸਤਰ ਬਣਾਏ ਨੇ ਜਦ ਤੇ ਹਿੰਦੂ ਨੇ, ਉੱਥੇ ਹੀ ਪੁੰਨ ਪਾਪ ਪੈਦਾ ਹੋਇਆ। ਇਹ ਦੱਸ ਦੇਣ ਜਿਹੜਾ ਹੈਗਾ, ਜੇ ਵੇਦ ਨੇ ਫਿਰ ਤਾਂ ਗੱਲ ਖਤਮ, ਫਿਰ ਵੇਦ ਦੀ ਗੱਲ ਕਰੋ, ਹਿੰਦੂ ਦੀ ਗੱਲ ਕਰਦੇ ਹੋ। ਵੇਦ ਤਾਂ ਹਿੰਦੂ ਲਿਖਿਆ ਹੀ ਨਹੀਂ ਹੋਇਆ, ਗੀਤਾ 'ਚ ਤਾਂ ਹਿੰਦੂ ਲਿਖਿਆ ਹੀ ਨਹੀਂ ਹੋਇਆ, ਸਿਮਰਤੀ ਤਾਂ ਹਿੰਦੂ ਲਿਖਿਆ ਹੀ ਨਹੀਂ ਹੋਇਆ। ਹਿੰਦੂ ਦੀ ਗੱਲ ਕਿਉਂ ਕਰਦੇ ਹੋ? ਹਿੰਦੂ ਕਿੱਥੋਂ ਆ ਗਿਆ? ਹਿੰਦੂ ਤੱਕ ਨੀਚ ਆਦਮੀ ਦਾ ਨਾਮ ਹੈ, ਗਾਲ ਹੈ। ਸਿੱਖਾਂ ਨੇ ਤਾਂ ਹਿੰਦੂ ਮੰਨਿਆ ਨਹੀਂ, ਕਹਿਣਾ ਆਪਣੇ ਆਪ ਨੂੰ ਕਹਾਉਣਾ ਮੰਨਿਆ ਨਹੀਂ, ਉਹ ਬਾਗੀ ਹੋ ਕੇ ਸਿੱਖ ਬਣ ਗਏ, ਤੁਸੀਂ ਹਿੰਦੂ ਬਣ ਗਏ, ਕਹਿੰਦੇ ਹੋ ਆਪਣੇ ਆਪ ਨੂੰ। ਕਿਉਂ ਕਹਿੰਦੇ ਹੋ? ਇਹ ਤਸੱਲੀ ਕਰਾ ਦਿਓ ਸਾਡੀ, ਤੁਸੀਂ ਕਰਾਓ ਵੀ ਹਿੰਦੂ ਚੰਗਾ ਹੁੰਦਾ ਹੈ, ਉਹਦੇ ਅਰਥ ਸਮਝਾ ਦਿਓ, ਸਾਰੇ ਸ਼ਾਇਦ ਮੰਨ ਲੈਣ, ਮੁਸਲਮਾਨ ਵੀ ਮੰਨ ਲੈਣ।
ਮੁਸਲਮਾਨ ਇਮਾਨ ਵਾਲਾ ਹੈ, ਹਿੰਦੂਆਂ ਦੇ ਘਰ ਪੈਦਾ ਹੋਇਆ ਗੁਰੂ ਨਾਨਕ, ਪਰ ਉਹ ਆਪ ਕਹਿ ਰਿਹਾ ਹੈ ਮੁਸਲਮਾਨ ਕਹਾਵਣ ਮੁਸ਼ਕਲ, ਹਿੰਦੂ ਨਹੀਂ ਕਹਾਵਣ ਮੁਸ਼ਕਲ ਕਿਹਾ, ਮੁਸਲਮਾਨ ਕਹਾਵਣ ਮੁਸ਼ਕਲ ਹੋਏ ਤਾਂ ਮੁਸਲਮਾਨ ਕਹਾਏ। ਇਸ਼ਾਰਾ ਕੀਤਾ ਵੀ ਜੇ ਸਾਡਾ ਸਿੱਖ ਨਹੀਂ ਬਣਨਾ, ਮੁਸਲਮਾਨ ਹੀ ਬਣ ਜਾਓ। ਸਾਫ ਸੰਕੇਤ ਹੈ ਗੁਰਬਾਣੀ ਦਾ, ਐਵੇਂ ਨਹੀਂ ਮੁਸਲਮਾਨ ਬਣੇ, ਕਿਸੇ ਨੇ ਜ਼ੋਰ ਜ਼ਬਰਦਸਤੀ ਨਹੀਂ ਬਣਾਏ। ਨਾਨਕ ਮੱਕੇ ਵੱਲ ਗਿਆ, ਕਿਸੇ ਨੇ ਨਹੀਂ ਕਿਹਾ ਮੁਸਲਮਾਨ ਬਣ ਜਾ। ਇੱਥੇ ਕਿਹਨੇ ਬਣਾ ਲਿਆ? ਉੱਥੇ ਤਾਂ ਕਿਸੇ ਨੇ ਕਿਹਾ ਨਹੀਂ, ਉੱਥੇ ਗਏ ਨੂੰ। ਅਫਗਾਨਿਸਤਾਨ 'ਚ ਹੁਣ ਸਿੱਖ ਨੇ, ਉਹਨਾਂ ਨੂੰ ਤਾਂ ਕਿਹਾ ਨਹੀਂ ਕਿਸੇ ਨੇ ਮੁਸਲਮਾਨ ਬਣ ਜਾਓ। ਸਭ ਝੂਠ ਬੋਲਿਆ ਇਹਨਾਂ ਨੇ, ਝੂਠ, ਇਤਿਹਾਸ ਝੂਠਾ ਸਾਰਾ। ਤੁਹਾਡੀਆਂ ਕਮਜ਼ੋਰੀ, ਅੱਜ ਲੋਕ ਈਸਾਈ ਬਣੀ ਜਾਂਦੇ ਨੇ, ਅੱਜ ਤੁਸੀਂ ਪਿੱਟਦੇ ਹੋ, ਉਹ ਜ਼ਬਰਦਸਤੀ ਬਣਦੇ ਨੇ, ਜ਼ਬਰਦਸਤੀ ਬਣਦੇ, ਜ਼ਬਰਦਸਤੀ ਕੌਣ ਬਣਾ ਲੂਗਾ ਇੱਥੇ ਹੁਣ?